ਸਤਿ ਸ਼੍ਰੀ ਅਕਾਲ, ਮੈਂ ਹਾਂ ਤੁਹਾਡਾ ਹੋਸਟ ਰਾਜ, ਤੁਸੀਂ ਦੇਖ ਰਹੇ ਹੋ ਖਬਰਨਾਮਾ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਆਮ ਆਦਮੀ ਪਾਰਟੀ ਦੇ ਸੁਪਰੀਮੋ ਅਤੇ ਮੌਜੂਦਾ ਮੁੱਖ ਮੰਤਰੀ, ਜਿਹੜੇ ਲਗਭਗ 3.5 ਮਹੀਨੇ ਲਗਾਤਾਰ ਦਿੱਲੀ ਦੀ ਤਿਹਾੜ ਜੇਲ੍ਹ ਦੇ ਵਿੱਚ ਨਜ਼ਰਬੰਦ ਰਹੇ ਨੇ, ਕਿਉਂਕਿ ਉਹਨਾਂ ਉੱਤੇ ਜਿਹੜੇ ਗੰਭੀਰ ਦੋਸ਼ ਲਗਾਏ ਸੀ CBI, vigilance bureau, ED ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੇ, ਮਨੀ ਲਾਂਡਰਿੰਗ ਨੂੰ ਲੈ ਕੇ ਅਤੇ ਸ਼ਰਾਬ ਘੁਟਾਲੇ ਨੂੰ ਲੈ ਕੇ, ਕੀ ਉਸਨੇ ਸੱਚਮੁੱਚ ਘੁਟਾਲੇ ਕੀਤੇ ਹੋਏ ਨੇ? ਕਿਉਂਕਿ ਉਹਨਾਂ ਨੂੰ ਸੁਪਰੀਮ ਕੋਰਟ ਵੱਲੋਂ ਹਰੀ ਝੰਡੀ ਯਾਨੀ ਕਿ ਅੰਤਰਿਮ ਜ਼ਮਾਨਤ ਮਿਲ ਗਈ ਹੈ। ਜੇ ਗੱਲ ਕਰੀਏ Arvind kejriwal ਦੀ, Arvind kejriwal ਦਾ ਦਿਮਾਗ ਸ਼ਤਰੰਜ ਦੇ ਪਲੇਅਰ ਨਾਲੋਂ ਕਿਤੇ ਜ਼ਿਆਦਾ ਕੰਮ ਕਰਦਾ ਹੈ, ਕਿਉਂਕਿ ਥੋੜ੍ਹੇ ਸੇ ਸਮੇਂ ਦੇ ਵਿੱਚ ਸੱਤਾ ਦੇ ਵਿੱਚ ਆ ਜਾਣਾ। ਜਦੋਂ ਪਹਿਲੀ ਵਾਰ ਉਹਨਾਂ ਨੇ ਕਾਂਗਰਸ ਦੇ ਨਾਲ ਮਿਲ ਕੇ ਸਰਕਾਰ ਬਣਾਈ ਸੀ ਤੇ ਆਪਣੇ ਆਪ ਹੀ ਮੁੱਖ ਮੰਤਰੀ ਦੇ ਅਸਤੀਫੇ ਤੋਂ ਅਹੁਦਾ ਦੇ ਦਿੱਤਾ ਵੀ ਮੈਨੂੰ ਮੁੱਖ ਮੰਤਰੀ ਦੇ ਅਹੁਦੇ ਦੀ ਲਾਲਚ ਨਹੀਂ, ਲੇਕਿਨ ਫਿਰ ਦੁਬਾਰਾ ਆਪਣੇ ਬਲਬੂਤੇ ਉੱਤੇ ਬਿਨਾਂ ਗਠਬੰਧਨ ਤੋਂ ਚੋਣ ਲੜੀ ਗਈ ਦਿੱਲੀ ਦੇ ਵਿੱਚ ਅਤੇ ਸਰਕਾਰ ਬਣੀ। ਹੁਣ ਸੁਪਰੀਮ ਕੋਰਟ ਨੇ ਸਾਰੇ ਅਧਿਕਾਰ ਖੋਹ ਲਏ ਨੇ, ਕਿਉਂਕਿ ਉਹ ਕਿਸੇ ਵੀ ਸਰਕਾਰੀ ਫਾਈਲ ਤੇ ਸਾਈਨ ਨਹੀਂ ਕਰ ਸਕਦਾ, ਕਿਸੇ ਸਰਕਾਰੀ ਕੰਮਾਂ ਦੇ ਵਿੱਚ ਉਹ ਹਿੱਸਾ ਨਹੀਂ ਲੈ ਸਕਦਾ। ਯਾਨੀ ਕਿ ਸੁਪਰੀਮ ਕੋਰਟ ਨੇ, ਸੂਤਰ ਤਾਂ ਇਹ ਵੀ ਕਹਿ ਰਹੇ ਨੇ ਕਿ ਭਾਰਤੀ ਜਨਤਾ ਪਾਰਟੀ ਨੇ ਉਹਨਾਂ ਨੂੰ ਸਖਣਾ ਕਰਕੇ ਜੇਲ੍ਹ ਦੇ ਵਿੱਚੋਂ ਬਾਹਰ ਕੱਢਿਆ ਹੈ, ਯਾਨੀ ਕਿ ਉਹ ਪਾਵਰਲੈਸ ਨੇ। ਜੇ ਉਹ ਪਾਵਰਲੈਸ ਨੇ, ਸ਼ਕਤੀ ਨਹੀਂ ਹੈ, ਪ੍ਰਧਾਨ ਮੰਤਰੀ ਮੁੱਖ ਮੰਤਰੀ ਕੁਝ ਕਰ ਨਹੀਂ ਸਕਦਾ, ਤੇ ਫਿਰ ਮੁੱਖ ਮੰਤਰੀ ਕਾਹਦਾ? ਉਹਨਾਂ ਨੇ ਅਸਤੀਫਾ ਦਿੱਤਾ ਹੈ ਕਿ ਦੇਖੋ ਜੀ, ਹੁਣ ਜਨਤਾ ਇਸ ਦਾ ਫੈਸਲਾ ਕਰੇਗੀ। ਜਨਤਾ ਨੇ ਕੀ ਫੈਸਲਾ ਕਰਨਾ, ਜਦੋਂ ਸੁਪਰੀਮ ਕੋਰਟ ਦੇਸ਼ ਦਾ ਕਾਨੂੰਨ ਤੈਨੂੰ ਕਹਿ ਰਿਹਾ ਹੈ ਕਿ ਕਿਸੇ ਵੀ ਫਾਈਲ ਦੇ ਉੱਤੇ ਸਿਗਨੇਚਰ ਨਹੀਂ ਕਰਨਾ, ਦਖਲ ਅੰਦਾਜ਼ੀ ਨਹੀਂ ਕਰਨੀ। ਇੱਥੋਂ ਤੱਕ ਕਿ ਸੁਪਰੀਮ ਕੋਰਟ ਨੇ ਇਹ ਵੀ ਕਹਿ ਦਿੱਤਾ ਹੈ ਕਿ ਤੁਸੀਂ ਆਉਣ ਵਾਲੇ ਦਿਨਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਵਿਰੁੱਧ ਕੋਈ ਟਿੱਪਣੀ ਵੀ ਨਹੀਂ ਕਰਨੀ, ਕਿਉਂਕਿ ਜਿਹੜਾ ਵੇਰਵਾ ਦਿੱਤਾ ਹੈ ਉਹ ਸੁਪਰੀਮ ਕੋਰਟ ਨੇ ਉਸ ਦੇ ਸਪੈਸ਼ਲ ਕਾਗਜ਼ ਨੱਥੀ ਕਰ ਦਿੱਤੇ ਨੇ, ਜਿਹੜੀ ਅੰਤਰਮ ਜ਼ਮਾਨਤ ਮਿਲੀ ਹੈ। ਲੇਕਿਨ ਹੁਣ ਮਾਮਲਾ ਪੰਜਾਬ ਵੱਲ ਆ ਰਿਹਾ ਹੈ। ਆਮ ਆਦਮੀ ਪਾਰਟੀ ਦਾ ਸੁਪਰੀਮੋ Arvind kejriwal, ਸਿਆਸੀ ਮਾਹਿਰ ਕਹਿ ਰਹੇ ਨੇ ਕਿ ਉਹ ਰਾਜਨੀਤੀ ਦੇ ਵਿੱਚ ਮੁੱਖ ਮੰਤਰੀ ਵਾਲੇ ਪੈਰ ਪਸਾਰਨੇ ਉਸਨੇ ਪੰਜਾਬ ਦੇ ਵਿੱਚ ਸ਼ੁਰੂ ਕਰ ਦਿੱਤੇ ਨੇ। Bhagwant mann ਨੂੰ ਬੁਲਾ ਲਿਆ ਹੈ। Bhagwant mann ਦੇ ਉੱਤੇ ਵੀ ਈਡੀ ਨੇ ਸ਼ਿਕੰਜਾ ਕੱਸਿਆ ਹੋਇਆ ਹੈ, ਲੇਕਿਨ ਪੰਜਾਬ ਸਰਕਾਰ ਮਨਜ਼ੂਰੀ ਨਹੀਂ ਦੇ ਰਹੀ। ਮਲਵਿੰਦਰ ਸਿੰਘ ਮਾਲੀ, ਜੋ ਨਿੱਜੀ ਪੱਤਰਕਾਰ, ਉਹਨਾਂ ਨੇ ਇੱਕ ਹਵਾਲਾ ਦਿੰਦੇ ਹੋਏ ਕਿਹਾ ਹੈ ਕਿ ਸ਼ਰਾਬ ਘੁਟਾਲੇ ਪੰਜਾਬ ਦੇ ਵਿੱਚ ਵੀ ਹੋਏ ਨੇ, ਬੜੀਆਂ ਵੱਡੀਆਂ ਧਾਂਦਲੀਆਂ, ਬੜੇ ਵੱਡਾ ਭ੍ਰਿਸ਼ਟਾਚਾਰ ਇੱਥੇ ਹੋਏ ਨੇ, ਲੇਕਿਨ ਪੰਜਾਬ ਸਰਕਾਰ ਆਪਣੇ ਬਲ ਬੂਤੇ ਉੱਤੇ ਈਡੀ ਅਤੇ ਈਡੀ ਦੇ ਸਰਵ ਉੱਚ ਅਧਿਕਾਰੀਆਂ ਨੂੰ ਪਰਮਿਸ਼ਨ ਨਹੀਂ ਦੇ ਰਹੀ। ਭਾਵੇਂ ਬਿਕਰਮਜੀਤ ਸਿੰਘ ਮਜੀਠੀਆ ਨੇ ਇਹਨਾਂ ਦਿਨਾਂ ਦੇ ਵਿੱਚ ਈਡੀ ਨੇ ਸ਼ਿਕੰਜਾ ਕੱਸ ਦਿੱਤਾ, ਸਰਕਾਰ ਕੋਲੋਂ ਪਰਮਿਸ਼ਨ ਲਈ ਹੈ, ਯਾਨੀ ਕਿ ਪੰਜਾਬ ਸਰਕਾਰ ਦੀ ਪਰਮਿਸ਼ਨ ਲੈ ਕੇ।
ਦੱਸਿਆ ਜਾ ਰਿਹਾ ਹੈ, ਸੂਤਰ ਕਹਿ ਰਹੇ ਨੇ, ਸਿਆਸੀ ਮਾਹਿਰ ਕਹਿ ਰਹੇ ਨੇ ਕਿ Arvind kejriwal ਹੁਣ ਦਿੱਲੀ ਦੇ ਨਹੀਂ, ਪੰਜਾਬ ਦੇ ਮੁੱਖ ਮੰਤਰੀ ਬਣਨਗੇ। ਉਹ ਸੁਪਰੀਮੋ ਨੇ, ਉਹਨਾਂ ਦੇ ਕੋਲ ਪਾਵਰ ਹੈ, ਸੰਵਿਧਾਨਕ ਵੀ ਮੰਨ ਸਕਦੇ ਹਾਂ। ਇਸ ਕਰਕੇ ਉਹਨਾਂ ਨੇ ਭਗਵੰਤ ਮਾਨ ਅਤੇ ਭਗਵੰਤ ਮਾਨ ਦੀ ਕੈਬਨਿਟ ਜਿਹੜੇ ਮੰਤਰੀ ਨੇ, ਉਹਨਾਂ ਨੂੰ ਉਹਨਾਂ ਨੇ ਦਿੱਲੀ ਬੁਲਾ ਲਿਆ ਹੈ। ਦਿੱਲੀ ਬੁਲਾਉਣ ਤੋਂ ਬਾਅਦ ਵੱਡੇ ਖੁਲਾਸੇ ਹੋਣਗੇ। ਕੱਲ੍ਹ, ਯਾਨੀ ਕਿ ਆਉਣ ਵਾਲੇ ਕੱਲ੍ਹ ਨੂੰ ਮੁੱਖ ਮੰਤਰੀ ਦੇ ਅਹੁਦੇ ਤੋਂ ਅਸਤੀਫਾ ਦੇਣਗੇ, ਫਿਰ ਉਹਨਾਂ ਕੋਲ ਤੇ ਕੋਈ ਪਾਵਰ ਹੀ ਨਹੀਂ ਰਹਿ ਜਾਣੀ, ਉਹ ਪਾਵਰਲੈਸ ਹੋ ਜਾਣਗੇ। ਇਸ ਲਈ ਸੂਤਰ ਕਹਿ ਰਹੇ ਨੇ ਕਿ ਪੰਜਾਬ ਦਾ ਮੁੱਖ ਮੰਤਰੀ ਬਣਨਾ ਸੰਭਾਵੀ ਹੋ ਚੁੱਕਿਆ ਹੈ Arvind kejriwal ਦਾ। ਜੇ ਗੱਲ ਕਰੀਏ ਮੌਜੂਦਾ ਮੁੱਖ ਮੰਤਰੀ ਸ਼੍ਰੀ ਭਗਵੰਤ ਮਾਨ ਸਾਹਿਬ ਹੋਰਾਂ ਦੀ, ਸਿਸਟਮ ਇਹਨਾਂ ਦੇ ਕੋਲ ਵੀ ਸਹੀ ਨਹੀਂ ਚੱਲ ਰਿਹਾ ਪੰਜਾਬ ਦਾ। ਲਾਅ ਐਂਡ ਆਰਡਰ ਪੂਰੀ ਤਰ੍ਹਾਂ ਫੇਲ ਹੈ। ਪੰਜਾਬ ਦੇ ਵਿੱਚ ਡਿਵੈਲਪਮੈਂਟ ਦੇ ਬਿਲਕੁਲ ਕੰਮ ਨਹੀਂ ਹੋਏ ਤੇ ਫਿਰ ਇਹ ਜਾਣਗੇ ਕਿੱਥੇ? ਦੱਸਿਆ ਜਾ ਰਿਹਾ ਹੈ ਕਿ Arvind kejriwal ਦੀ ਇੱਛਾ ਹੈ, ਯਾਨੀ ਕਿ ਦਿਲੀ ਇੱਛਾ ਹੈ ਪੰਜਾਬ ਦਾ ਮੁੱਖ ਮੰਤਰੀ ਬਣਨ ਦੀ, ਕਿਉਂਕਿ ਦਿੱਲੀ ਦੇ ਵਿੱਚ ਤਾਂ ਮੁੱਖ ਮੰਤਰੀ ਦੀ ਜਿਹੜੀ ਸ਼ਕਤੀ ਹੈ ਉਸ ਦਾ ਮਲੀਆਮੇਟ ਕਰ ਦਿੱਤਾ ਹੈ, ਉਸ ਤੇ ਖਾਤਾ ਸਾਫ਼ ਹੋ ਗਿਆ ਹੈ, ਪਾਵਰਲੈਸ ਹੋ ਗਏ ਨੇ। ਇਕੱਲੇ ਆਮ ਆਦਮੀ ਪਾਰਟੀ ਦੇ ਸੁਪਰੀਮੋ ਨੇ, ਉੱਥੇ ਕਿਹੜਾ ਮੁੱਖ ਮੰਤਰੀ ਬਣੇਗਾ, ਕੀ ਉਹਨਾਂ ਦੀ ਧਰਮ ਪਤਨੀ ਜਾਂ ਉਹਨਾਂ ਮਨੀਸ਼ ਸਿਸੋਦੀਆ ਬਣਨਗੇ, ਸੰਦੀਪ ਪਾਠਕ ਬਣੇਗਾ, ਸੰਜੇ ਬਣਨਗੇ, ਇਹ ਤਾਂ ਕੱਲ੍ਹ ਦੱਸਣਗੇ। ਲੇਕਿਨ ਹੁਣ ਆਮ ਆਦਮੀ ਦੀ ਪਾਰਟੀ ਦੇ ਸੁਪਰੀਮੋ Arvind kejriwal ਦੀ ਅੱਖ ਹੈ ਭਗਵੰਤ ਮਾਨ ਉੱਤੇ। ਭਗਵੰਤ ਮਾਨ ਨੂੰ ਕੁਰਸੀ ਤੋਂ ਲਾਹ ਕੇ ਆਪ ਮੁੱਖ ਮੰਤਰੀ ਬਣਨਾ ਚਾਹੁੰਦੇ ਨੇ। ਇਹ ਇੱਕ ਬੜੀ ਵੱਡੀ ਚਾਲ ਖੇਡ ਦਿੱਤੀ ਹੈ Arvind kejriwal ਨੇ। Arvind kejriwal ਨੇ ਭਗਵੰਤ ਮਾਨ ਨੂੰ ਵੀ ਮਾੜਾ ਨਹੀਂ ਕਹਿਣਾ, ਕੈਬਨਿਟ ਮੰਤਰੀਆਂ ਨੂੰ ਵੀ ਮਾੜਾ ਨਹੀਂ ਕਹਿਣਾ। ਉਹਨਾਂ ਨੇ ਕਹਿਣਾ ਕਿ ਤੁਹਾਡੇ ਕੋਲ ਸਿਸਟਮ ਨਹੀਂ ਸਹੀ ਚੱਲ ਰਿਹਾ, ਸਿਸਟਮ ਨਹੀਂ ਚੱਲ ਰਿਹਾ, ਇਸ ਲਈ ਜਿਹੜੀ ਵਾਗਡੋਰ ਹੈ ਪੰਜਾਬ ਦੀ ਮੈਂ ਸੰਭਾਲਣਾ ਚਾਹਣਾ ਹਾਂ। ਹੁਣ ਪਹਿਲਾਂ ਕਹਿੰਦੇ ਸੀ ਦਿੱਲੀ ਤੋਂ ਫੈਸਲਾ ਆਵੇਗਾ, ਲੇਕਿਨ ਹੁਣ ਦਿੱਲੀ ਵਾਲਾ ਪੰਜਾਬ ਦੇ ਵਿੱਚ ਆ ਕੇ ਆਪਣੀ ਮਨਮਾਨੀ ਕਰੇਗਾ। ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਵਿਰੋਧੀ ਧਿਰਾਂ ਜਿਹੜੀਆਂ ਨੇ ਇਸ ਦਾ ਖਿਲਾਫੀਅਤ ਕਰਦੀਆਂ ਨੇ ਜਾਂ ਨਹੀਂ ਕਰਦੀਆਂ। ਲੇਕਿਨ ਸੂਤਰ ਇਹ ਕਹਿ ਰਹੇ ਨੇ, ਸਿਆਸੀ ਮਾਹਿਰ ਕਹਿ ਰਹੇ ਨੇ ਕਿ Arvind kejriwal ਦੀ ਭਗਵੰਤ ਮਾਨ ਦੀ ਕੁਰਸੀ ਉੱਤੇ ਅੱਖ ਟੇਕੀ ਹੈ। ਇਸ ਲਈ ਹੁਣ ਭਗਵੰਤ ਮਾਨ ਨੂੰ ਹੱਥਾਂ ਪੈਰਾਂ ਦੀ ਪੈ ਗਈ ਹੈ ਅਤੇ ਤਰ੍ਹਾਂ ਤਰ੍ਹਾਂ ਦੇ ਉਹ ਪੈਂਤਰੇ ਵਰਤ ਰਿਹਾ ਹੈ ਆਪਣੀ ਕੁਰਸੀ ਨੂੰ ਬਚਾਉਣ ਦੇ ਲਈ। ਧੰਨਵਾਦ।